ਇਹ ਹੈ ਜੀ ਸਵੇਰ ਦਾ ਟਾਈਮ, ਇਹ ਸੱਤ ਕੁ ਵਜੇ ਦਾ। ਆਪਾਂ ਕੱਪੜੇ ਕੁਪੜੇ ਧੋ ਕੇ ਤੇ ਆਪਾਂ ਝਾੜੂ ਝੂੜੂ ਫੇਰ ਕੇ ਬਾਹਰੋਂ ਹੋ ਗਏ ਸੀ ਜੀ ਵਿਹਲੇ। ਤੇ ਅੱਜ ਧੁੱਪ ਕਾਫੀ ਜ਼ਿਆਦਾ ਚੜ੍ਹੀ ਸੀ ਤੇ ਬਹੁਤ ਗਰਮੀ ਵਾਲਾ ਮੌਸਮ ਸੀਗਾ ਜੀ ਅੱਜ। ਮੈਂ ਤਾਂ ਰਿਕਾਰਡ ਕੀਤੀ ਹੋਈ ਪਤਾ ਨਹੀਂ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ।
ਇਸੇ ਚਲਾ
ਤੇ ਟਾਈਮ ਹੈ ਜੀ ਸਵੇਰ ਦਾ, ਦਸ ਵੱਜ ਗਏ ਨੇ, ਬੱਚੇ ਹਜੇ ਸੁੱਤੇ ਪਏ ਨੇ ਤੇ ਆਪਾਂ ਸਾਰੀਆਂ ਸਫਾਈਆਂ ਕਰ ਲਈਆਂ ਨੇ ਤੇ ਆਪਾਂ ਅਗਰਬੱਤੀ ਲਾਈ ਹੈ ਰਸੋਈ 'ਚ, ਇਹ ਪਈ ਸੀ ਥੋੜ੍ਹੀ ਜਿਹੀ।
ਮੈਨੂੰ ਵੀ ਗਰਮੀ ਲੱਗੀ, ਏਸੀ ਚਲਾ ਲਿਆ।
ਤੇ ਆਪਾਂ ਹੁਣ ਹੋਰ ਕੰਮ ਕਰਦੇ ਆਪਾਂ ਸਾਰੇ ਖਤਮ ਕਰ ਲਏ ਨੇ ਤੇ ਆਪਾਂ ਬੱਚਿਆਂ ਨੂੰ ਉਠਾਉਂਦੇ ਹਾਂ ਤੇ ਆਪਾਂ ਨੇ ਸਬਜ਼ੀ ਸੁਬਜ਼ੀ ਬਣਾ ਲਈ ਹੈ। ਆਟਾ ਵੀ ਆਪਾਂ ਨੇ ਗੁੰਨ ਕੇ ਰੱਖ ਲਿਆ। ਇਹ ਬਣਾਈ ਹੈ ਜੀ ਆਪਾਂ ਨੇ ਸਬਜ਼ੀ ਸਵੇਰੇ, ਰਾਤੀ ਹੈ ਨਹੀਂ ਸੀ। ਇਹ ਦੁੱਧ ਵੀ ਆਪਾਂ ਗਰਮ ਕਰਕੇ ਰੱਖ ਲਿਆ ਜੀ।
ਜੀ ਇਹ ਸਵੇਰ ਦੀ ਵੀਡੀਓ ਬਣਾਈ ਸੀ ਆਪਾਂ ਨੇ ਝਾੜੂ ਫੇਰ ਕੇ, ਤੇ ਆਪਾਂ ਇੱਥੇ ਲਾ ਰਹੇ ਸੀ ਜੀ ਪੋਚਾ। ਤੇ ਪੋਚਾ ਪੋਚਾ ਲਾ ਕੇ ਉਸ ਤੋਂ ਬਾਅਦ ਆਪਾਂ ਸਵੇਰੇ ਅੱਜ ਜਲਦੀ ਝਾੜੂ ਪੋਚੇ ਲਾ ਲਏ ਸੀ ਤੇ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਬਾਅਦ 'ਚ ਬਣਾਈ ਸੀਗੀ, ਕਿਉਂਕਿ ਅੱਜ ਸੰਡੇ ਹੈ ਨਾ ਤੇ ਬੱਚੇ ਲੇਟ ਹੀ ਉੱਠੇ ਸੀ ਤੇ ਸੁੱਤੇ ਪਏ ਸੀ ਅਜੇ।
ਪਾਪਾ ਨਾਲ ਲੈ ਲੈਣੀ ਕਹਿੰਦੇ।
ਇੱਧਰੋਂ ਵੀ ਆਪਾਂ ਸਫਾਈਆਂ ਕਰ ਲਈਆਂ ਸੀਗੀਆਂ।
ਜੀ ਕੱਪੜੇ ਵੀ ਆਪਾਂ ਸਾਰੇ ਧੋ ਲਏ ਨੇ, ਝਾੜੂ ਝੂੜੂ ਫੇਰ ਕੇ ਫ੍ਰੀ ਹੋ ਗਏ ਤੇ ਆਪਾਂ ਨੇ ਸਫਾਈਆਂ ਵੀ ਸਾਰੀਆਂ ਕਰ ਲਈਆਂ ਨੇ, ਝਾੜੂ ਪੋਚੇ ਲਾ ਲਏ ਨੇ ਆਪਾਂ ਨੇ।
ਬਾਹਰ ਆਪਾਂ ਕੱਪੜੇ ਕੁੱਪੜੇ ਧੋ ਕੇ ਟੰਗੇ ਸੀਗੇ ਸਾਰੇ ਜੀ।
ਸਵੇਰੇ ਸਵੇਰੇ ਆਪਾਂ ਜਲਦੀ ਉੱਠ ਗਏ ਸੀ ਤੇ ਇਸ ਲਈ ਸਾਰੇ ਕੰਮ ਕਾਰ ਖਤਮ ਕਰ ਲਏ ਨੇ। ਤੇ ਕੁਛ ਕੁ ਉੱਠ ਗਏ ਨੇ ਬੱਚੇ, ਕੁਛ ਉੱਠ ਕੇ ਬੈਠੇ ਨੇ। ਤੇ ਆਪਾਂ ਇਹਨਾਂ ਨੂੰ ਦਿੰਦੇ ਪਹਿਲਾਂ ਚਾਹ ਪਾਣੀ ਤੇ ਫਿਰ ਆਪਾਂ ਰੋਟੀ ਬਣਾਵਾਂਗੇ ਜੀ। ਅੱਜ ਸਵੇਰ ਸੰਡੇ ਹੈ ਨਾ ਜੀ, ਇਸ ਲਈ ਲੇਟ ਹੀ ਉੱਠੇ ਨੇ। ਬਿਸਤਰੇ ਤੇ ਅੱਜ ਲੇਟ ਹੀ ਉੱਠੇ ਨੇ, ਬਾਕੀ ਦੇ ਕੰਮ ਆਪਾਂ ਸਾਰੇ ਖਤਮ ਕਰ ਲਏ ਸੀ। ਇਹ ਰੂਮ ਦੀ ਰਹਿ ਗਈ ਸਫਾਈ ਕਰਨ ਵਾਲੀ, ਆਪਾਂ ਬਿਸਤਰੇ ਤੇ ਲਾ ਕੇ ਰੱਖ ਕੇ ਫਿਰ ਸਫਾਈ ਕਰਦੇ ਹਾਂ, ਨਾਲੇ ਬਣਾਉਂਦੇ ਆਪਾਂ ਚਾਹ। ਆਪਾਂ ਤੇ ਪੀ ਲਈ ਸਵੇਰ ਦੀ ਇੱਕ ਦੋ ਵਾਰੀ, ਬੱਚੇ ਹੁਣ ਉੱਠੇ ਨੇ ਅਜੇ, ਦੁਬਾਰਾ ਬਣਾਉਂਦੇ ਹਾਂ।
ਇੱਥੇ ਜੀ ਇਹ ਬਾਅਦ 'ਚ ਲੱਗੀਆਂ ਸੀ ਇਹ ਖੇਡਣ ਵਾਸਤੇ।
ਕੀ ਆਰਡਰ ਕਰ ਰਹੀ?
ਇਹ ਆਪਣਾ ਫੋਨ 'ਤੇ ਕੁਛ ਮੀਸ਼ੋ 'ਤੇ ਔਡਰ ਕਰ ਰਹੀ ਸੀਗੀ ਨਵੂ।
ਇਹ ਨਵੂ ਕੁਛ ਆਰਡਰ ਕਰ ਰਹੀ ਆਪਣਾ।
ਤੇ ਤੇ ਆਪਾਂ ਇੱਥੇ ਬਿਸਤਰੇ 'ਤੇ ਅਲੱਗ ਰੱਖਦੇ ਹਾਂ ਪਰਲੇ ਅੰਦਰ।
ਜੀ ਆਪਾਂ ਰੋਟੀ ਬਣਾਉਣ ਲੱਗ ਗਏ, ਬੱਚਿਆਂ ਨੇ ਨਹਾ ਲਿਆ ਤੇ ਆਪਾਂ ਰੋਟੀ ਬਣਾ ਬਣਾਉਣ ਲੱਗ ਗਏ ਹਾਂ ਜੀ। ਦਿੰਦੇ ਫਿਰ ਬੱਚਿਆਂ ਨੂੰ ਬਣਾ ਕੇ।
ਤੇ ਆਪਾਂ ਬਣਾ ਰਹੇ ਸੀ ਲੱਸੀ ਜੀ।
ਖਾਂਦੀ ਹੈ ਨਹੀਂ ਉਹ ਕੜਛੀ ਚੁੱਕੀ। ਅੱਛਾ, ਇਹ ਆਪਾਂ ਬਣਾਈ ਹੈ ਜੀ ਅੱਜ ਕੜ੍ਹੀ ਤੇ ਨਾਲ ਆਪਣੀ ਭਿੰਡੀਆਂ ਦੀ ਸਬਜ਼ੀ, ਨਾਲ ਦਹੀਂ, ਤੇ ਆਪਾਂ ਇਹ ਬਣਾਈ ਹੈ ਜੀ ਲੱਸੀ। ਤੇ ਅੱਜ ਆਪਾਂ ਇਕੱਠੇ ਬਹਿ ਕੇ ਨਾਸ਼ਤਾ ਕਰਾਂਗੇ। ਅੱਜ ਬੱਚੇ ਵੀ ਘਰ ਨੇ ਸਾਰੇ ਜਣੇ। ਰੋਟੀਆਂ ਵੀ ਇਕੱਠੀਆਂ ਰੱਖ ਲੈਂਦੇ ਹਾਂ। ਰੋਟੀ ਲੈ ਕੇ ਆਪਾਂ ਚੱਲਦੇ ਹਾਂ ਅੰਦਰ, ਖਾ ਕੇ ਫਿਰ ਮਿਲਦੇ ਹਾਂ ਜੀ।
ਇੱਥੇ ਰੋਟੀ ਖਾਣ ਤੋਂ ਬਾਅਦ ਆਪਾਂ ਸੋ ਗਏ ਸੀ। ਬੱਚਿਆਂ ਨੇ ਧੋਏ ਸੀ ਜੀ ਵਾਲ ਤੇ ਛੁੱਟੀ ਅੱਜ, ਤੇ ਸ਼ਾਮ ਨੂੰ ਚਾਹ ਚੂਹ ਕੇ ਇਹਨਾਂ ਤੇ ਵਾਲਾਂ ਧੋਇਆ ਨੇ ਧੋਇਆ, ਇਸ ਲਈ ਉਹ ਧੋਣ ਗਈ ਸੀ ਸਿਰ ਅਜੇ ਨਹਾਉਣ ਵਾਸਤੇ। ਉਹ ਸ਼ਾਮ ਨੂੰ ਨਹਾਈ ਸੀ, ਇਹਦੇ ਵਾਲ ਭਾਰੀ ਨੇ, ਸਵੇਰੇ ਸਵੇਰੇ ਧੋ ਲੈਂਦੀ। ਤੇ ਉਹਦੇ ਆਪਾਂ ਤੇਲ ਲਾ ਦਿੱਤਾ ਤੇ ਇੱਥੇ ਨਵੂ ਆ ਗਈ ਸੀਗੀ ਨਹਾ ਕੇ ਤੇ ਆਪਣੇ ਵਾਲ ਧੋ ਕੇ, ਤੇ ਆਪਾਂ ਉਹਦੇ ਵਾਲਾਂ ਨੂੰ ਨਿਚੋੜ ਰਹੇ ਸੀ। ਇੱਥੇ ਨਿਚੋੜ ਦਿੰਦੇ ਹਾਂ, ਜਲਦੀ ਸੁੱਕ ਜਾਣਗੇ। ਹੁਣ ਸ਼ਾਮ ਹੋ ਗਈ ਹੈ, ਅੱਜ ਇਹਨੇ ਸਵੇਰ ਦੇ ਸਿਰ ਨਹੀਂ ਧੋਇਆ, ਹੁਣ ਧੋ ਕੇ ਆਈ। ਤੇ ਉਸ ਤੋਂ ਬਾਅਦ ਆਪਾਂ ਆ ਗਏ ਸੀਗੇ, ਉਸ ਤੋਂ ਬਾਅਦ ਆ ਗਏ ਸੀ ਬੈਂਗਣ। ਆਪਾਂ ਪਾਵਾਂਗੇ ਜੀ ਨੂੰ ਭੜਥਾ।
ਤੇ ਬੈਂਗਣ ਕੀ ਸੀਟੀਆਂ ਲੈਨੇ ਜੀ। ਭੁੰਨ ਬਣਾਓ, ਨਿਕਲਨੇ ਕਾਣੇ ਨਿਕਲਦੇ ਲਈ ਆਪਾਂ ਕੱਟ ਲਈ, ਪਤਾ ਪਾ ਕੇ ਵਿੱਚ ਕੁੱਕਰ ਕਰਤਾ ਜੀ ਬੰਦ। ਤੇ ਆਪਾਂ ਕੱਟਦੇ ਹਾਂ ਜੀ ਹੁਣ ਕੋਲ ਤੜਕਾ। ਤੇ ਇੱਧਰ ਆਪਣੇ ਅਜੇ ਭਾਂਡੇ ਪਏ ਨੇ ਮਾਂਜਣ ਵਾਲੇ, ਸ਼ਾਮ ਦੀ ਚਾਹ ਵਾਲੇ। ਤੇ ਪਹਿਲਾਂ ਆਪਾਂ ਭਾਂਡੇ ਮਾਂਜਦੇ ਹਾਂ, ਉਸ ਤੋਂ ਬਾਅਦ ਆਪਾਂ ਤੜਕਾ ਕੱਟ ਕੇ ਤੇ ਫਿਰ ਨਾਲ ਹੀ ਤੜਕਾ ਲਾ ਕੇ ਤੇ ਸਬਜ਼ੀ ਬਣਾ ਲਾਂਗੇ ਅੱਜ। ਜੀ ਆਪਾਂ ਪਹਿਲਾਂ ਭਾਂਡੇ ਮਾਂਜ ਲਈਏ। ਜ਼ਿਆਦਾ ਗਰਮੀ ਸੀ ਵਿੱਚ ਤੇ ਮਾਂਜੇ ਤੇ ਆਪਾਂ ਜਲਦੀ ਬਣਾਵਾਂਗੇ ਅੱਜ ਬਹੁਤ। ਇਹ ਕੁਛ ਚਾਹ ਵਾਲੇ ਸੀ ਭਾਂਡੇ, ਕੁਛ ਬੱਚੇ ਸਾਰਾ ਦਿਨ ਖਾਂਦੇ ਪੀਂਦੇ ਰਹਿੰਦੇ ਨੇ ਤੇ ਉਹ ਵਾਲੇ ਭਾਂਡੇ ਵੀ ਹੋ ਗਏ ਸੀ। ਵੀਡੀਓ ਬਣ ਕੇ ਭਾਂਡਿਆਂ ਦੀ। ਸੰਡੇ ਵਾਲੇ ਦਿਨ ਜ਼ਿਆਦਾ ਸਵੇਰੇ ਜੀ ਇੱਥੇ ਸਬਜ਼ੀ ਨੂੰ ਲਾ ਲਈ ਸੀ ਤੇ ਆਟਾ ਵੀ ਲਿਆ ਸੀ। ਤੇ ਅੱਜ ਵਲੋਗ ਦਾ ਇੱਥੇ ਹੀ ਕਰਦੇ ਹਾਂ ਜੀ। ਅਗਲੇ ਸਤਿ ਸ਼੍ਰੀ ਅਕਾਲ, ਬਾਏ। ਕਰ ਦਿਓ ਪੂਰਾ ਕਰੋ, ਸਬਸਕ੍ਰਾਈਬ ਕਰ ਚੈਨਲ ਨੂੰ ਤੇ ਜੀ ਲਿਆ ਜੀ ਜੀ ਬਾਏ।